मेरी कम्युनिटी, सिख कम्युनिटी ने प्रोटेस्ट करना शुरू किया कि हनी सिंह नहीं आएगा, ये गंदे गाने बनाता है।
मैं रहूं सारी रात इन the बार, दारू पीऊं लगातार।
कहते, भाई ऐसा क्यों? मैं कहा, मैं इनकी नस्ल में घुसा दूंगा वोदका।
ਕਿ ਮੈਂ ਪੰਜਾਬੀਆਂ ਦੀਆਂ ਨਸਲਾਂ ਦੇ ਅੰਦਰ ਨਸ਼ਾ ਭਰ ਦੂੰਗਾ, ਗੁੱਸੇ ਦੇ ਵਿੱਚ, ਜ਼ਹਿਰ ਦੇ ਵਿੱਚ ਇੰਟਰਵਿਊ ਦੇ ਦੌਰਾਨ ਉਹ ਕਹਿ ਰਿਹਾ।
ਜਿਹੜਾ ਬੰਦਾ ਰਾਗ ਦੀ ਸਮਝ ਰੱਖਦਾ ਨਾ, ਉਹ ਬੰਦਾ ਕਲਾਕਾਰ ਹੋ ਸਕਦਾ, ਉਹ ਗੀਤਕਾਰ, ਸੰਗੀਤਕਾਰ ਹੋ ਸਕਦਾ ਆ। ਇਹ ਤਾਂ ਇੱਕ ਮੰਦਬੁੱਧੀ ਬੰਦਾ ਆ, ਮੇਰਾ ਉਹਨੂੰ ਗਾਇਕ ਕਹਿਣ ਨੂੰ ਦਿਲ ਨਹੀਂ ਕਰਦਾ। ਸਿੱਖ ਕਹਿ ਰਿਹਾ ਵੀ ਮੇਰੀ ਕਮਿਊਨਿਟੀ, ਯਾਦ ਰੱਖਿਓ, ਸਿੱਖਾਂ ਵਿੱਚ ਨਸ਼ੇ ਦਾ ਸੇਵਨ ਕਰਨ ਦੀ ਬਿਲਕੁਲ ਮਨਾਹੀ ਆ। ਵਿਕਦੀ ਦਾਰੂ ਵੀ ਆ, ਵਿਕਦਾ ਦੁੱਧ ਵੀ ਆ। ਦਾਰੂ ਠੇਕੇ ਤੇ ਲੈਣ ਜਾਣਾ ਪੈਂਦਾ, ਦੁੱਧ ਦੇਣ ਲਈ ਦੋਧੀ ਘਰੇ ਆਉਂਦਾ। ਉਹ ਜਿਹੜੀ ਸਿੱਖਿਆ ਦੇ ਰਿਹਾ ਨਾ ਪੰਜਾਬੀਆਂ ਨੂੰ ਜਾਂ ਪੰਜਾਬੀਆਂ ਦੀ ਨਸਲ ਕੁਸ਼ੀ ਦੀ ਗੱਲ ਕਰ ਰਿਹਾ, ਉਹ ਗਲਤ ਫਹਿਮੀ ਵਿੱਚ ਆ। ਇੱਕ ਮਾਂ ਜਿਹੜੀ ਜਨਮਦਾਤੀ, ਦੂਜੀ ਮਾਂ ਬੋਲੀ ਤੇ ਤੀਜੀ ਮਾਤਾ ਧਰਤ ਮਹੱਤ। ਇਹਨੇ ਦਿੱਤਾ ਕੀ ਆ? ਇਹ ਕਿਤੇ ਨਸ਼ੇ ਤੋਂ ਬਾਹਰ ਆਣ ਕੇ ਸੋਚੇ, ਫੇਰ ਇਹ ਗੱਲ ਕਰੇ ਪੰਜਾਬੀਆਂ ਦੀ ਨਸਲ ਨੂੰ ਤਬਾਹ ਕਰਨ ਦੀ।
ਪਰ ਤੁਹਾਨੂੰ ਇਹ ਜਿਹੜੇ ਇਹ ਬੋਲ ਬੋਲਦਾ ਹੈ, ਧਮਕੀ ਦੇ ਰਿਹਾ ਇੱਕ ਵੀ ਮੈਂ ਇਹਨਾਂ ਦੀਆਂ ਛੋਟੇ ਛੋਟੇ ਨਸਲਾਂ ਦੇ ਅੰਦਰ ਵੋਦਕਾ ਪੀ ਕੇ, ਚਾਰ ਬੋਤਲਾਂ ਪੀ ਕੇ ਮੈਂ ਇਹਨਾਂ ਦੇ ਨਸਲਾਂ ਦੇ ਅੰਦਰ, ਕੱਲੇ ਕੱਲੇ ਬੱਚੇ ਦੇ ਅੰਦਰ ਇਹ ਨਸ਼ੇ ਦੀ ਗੱਲ ਕਰੂੰਗਾ।
ਭਾਜੀ, हसीनों से अहदे वफा चाहते हो, बड़े ना समझ हो ये क्या चाहते हो। ਇਹ ਮੱਸੇ ਰੰਗੜ ਦੇ ਵਾਰਸ ਕੀ ਸ਼ਹੀਦਾਂ ਦੇ ਵਾਰਸ ਨੂੰ ਇਹ ਧਮਕੀ ਦੇਣਗੇ? ਇਦਾਂ ਦੇ ਵੀ ਤੁਰੇ ਫਿਰਦੇ ਆ ਜੀ, ਇਹਨਾਂ ਦੀ ਪਰਵਾਹ ਕੌਣ ਕਰਦਾ ਆ? ਇਹ ਮੰਦਬੁੱਧੀਆਂ ਨੂੰ ਪੰਜਾਬੀ ਚੱਕਣਾ ਵੀ ਜਾਣਦੇ, ਲਾਹੁਣਾ ਵੀ ਜਾਣਦੇ। ਇੱਕ ਪਿੱਛੇ ਸੀ, ਉਹਨੂੰ ਬਾਬਾ ਬੋਹੜ ਕਹਿੰਦੇ ਸੀ, ਉਹਨੂੰ ਵੀ ਤਾਂ ਪੰਜਾਬੀਆਂ ਨੇ ਲਾਇਆ ਹੀ ਆ ਭਾਜੀ।
ਤੁਸੀਂ ਗੁਰਮਤ ਅਨੁਸਾਰ ਜੇ ਇਹ ਤੁਹਾਡੀ ਇੰਟਰਵਿਊ ਸੁਣਦਾ ਹੋਵੇ, ਤੁਸੀਂ ਉਸ ਨੂੰ ਕੀ ਕਹੋਗੇ?
ਉਹਦੇ ਵਿੱਚ ਉਹ ਕਹਿੰਦਾ ਪੱਚੀ ਹਜ਼ਾਰ ਲੋਕ ਤੇ ਤੀਹ ਹਜ਼ਾਰ ਉੱਥੇ ਰੌਲੀ ਪਾ ਰਹੇ ਆ, ਪੰਜ ਹਜ਼ਾਰ ਦਾ ਹੇਰ ਫੇਰ, ਪਰ ਪੰਜ ਸੌ ਮੇਰਾ ਵਿਰੋਧ ਕਰ ਰਿਹਾ ਆ। ਤਿੰਨ ਗੱਲਾਂ ਉਹਨੇ ਕੀਤੀਆਂ ਆ, ਜਿਹਨੂੰ ਇਹ ਨਹੀਂ ਪਤਾ ਵੀ ਹਾਲ 'ਚ ਜੇ ਪੱਚੀ ਹਜ਼ਾਰ ਤੇ ਤੀਹ ਹਜ਼ਾਰ ਰੌਲੀ ਕਿੱਦਾਂ ਪਾ ਸਕਦੇ ਆ ਜੀ।
ਪਰ ਜੇਕਰ ਉਹ ਕੱਲ੍ਹ ਨੂੰ ਮਾਫੀ ਮੰਗ ਲੈਂਦਾ ਹੈ, ਕਿ ਤੁਹਾਨੂੰ ਲੱਗਦਾ ਵੀ ਪਹਿਲੇ ਇੰਨਾ ਕੁਝ ਬੋਲਦੇ ਹੋ, ਇੰਨਾ ਕੁਝ ਕਰ ਦੋ ਤੇ ਬਾਅਦ ਵਿੱਚ ਦਸ ਸਾਲ ਬਾਅਦ ਜਾ ਕੇ ਤੁਸੀਂ ਦੋ ਸ਼ਬਦ ਕਹਿ ਦੋ, ਮੈਂ ਜੀ ਆਪਣੇ ਕੀਤੇ ਤੇ ਪਛਤਾਵਾ, ਮੈਂ ਗਲਤੀ ਮੰਨਦਾ?
ਸਿਆਣੇ ਕਹਿੰਦੇ ਤਲਵਾਰ ਦੇ ਜਿਹੜੇ ਫੱਟ ਆ ਉਹ ਮਿਟ ਜਾਂਦੇ ਆ, ਜ਼ੁਬਾਨ ਦੇ ਫੱਟ ਨਹੀਂ ਮਿਟਦੇ। ਜਦੋਂ ਇਹਨੇ ਸਾਡੀਆਂ ਨਸਲਾਂ ਨੂੰ ਤਬਾਹੀ ਕਰਨ ਦੀ ਗੱਲ ਕੀਤੀ ਨਾ, ਇਹਨਾਂ ਤੋਂ ਆਪਾਂ ਵਫਾ ਦੀ ਆਸ ਕਰੀਏ ਤੇ ਉਹ ਮੇਰਾ ਖਿਆਲ ਆਪਣੀ ਬੇਵਕੂਫੀ ਹੋਊਗੀ।
ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਜਿਹੜੇ ਸੱਜਣ ਇਹ ਵਿਚਾਰ ਰੱਖਦੇ ਆ ਕਿ ਗਾਣੇ ਦੇ ਬੋਲਾਂ ਦਾ ਕੀ ਹੈ, ਉਹ ਤਾਂ ਇੱਕ ਮਿਊਜ਼ਿਕ ਹੁੰਦਾ ਹੈ ਤੇ ਉਹ ਇੰਜੋਏ ਕਰਨ ਤੇ ਡਾਂਸ ਕਰਨ ਦੇ ਲਈ ਮਨ ਪਰਚਾਵੇ ਦਾ ਇੱਕ ਸਾਧਨ ਹੋ ਸਕਦਾ ਹੈ। ਪਰ ਜਿਹੜੇ ਲੋਕ ਗੀਤ ਲਿਖਦੇ ਆ, ਉਹ ਤੁਹਾਡੇ ਬੱਚਿਆਂ ਪ੍ਰਤੀ ਕਿ ਜਿਹੀ ਕਿਹੋ ਜਿਹੀ ਸੋਚ ਰੱਖਦੇ ਆ, ਉਹ ਇੱਕ ਵੀਡੀਓ ਸਾਡੇ ਸਾਹਮਣੇ ਆਈ ਹੈ, ਅਸੀਂ ਉਸ ਦੇ ਉੱਤੇ ਵਿਚਾਰ ਕਰਨੀ ਹੈ ਤੇ ਤੁਹਾਨੂੰ ਉਹ ਵੀਡੀਓ ਦੇ ਬੋਲ ਵੀ ਸੁਣਾਵਾਂਗੇ ਕਿ ਇੱਕ ਪੰਜਾਬੀ ਗਾਇਕ ਕਿਹੋ ਜਿਹੇ ਮਨ ਦੇ ਅੰਦਰ ਤੁਹਾਡੇ ਪੰਜਾਬੀਓ ਤੁਹਾਡੇ ਬੱਚਿਆਂ ਦੇ ਪ੍ਰਤੀ ਕਿਹੋ ਜਿਹੀ ਸੋਚ ਰੱਖਦਾ ਹੈ ਕਿ ਤੁਹਾਡੀਆਂ ਨਸਲਾਂ ਦੇ ਅੰਦਰ ਨਸ਼ਾ ਮੈਂ ਕਿਵੇਂ ਭਰ ਦਊਂਗਾ। ਅਜਿਹੇ ਬੋਲ ਉਹ ਪ੍ਰਾਈਵੇਟ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਓਪਨਲੀ ਕਹਿ ਰਿਹਾ। ਉਸ ਦੀ ਬਾਬਤ ਆਪਾਂ ਗੱਲਬਾਤ ਕਰਨੀ ਹੈ। ਸਾਡੇ ਨਾਲ ਨੇ ਭਾਈ ਬਿਮਲਜੀਤ ਸਿੰਘ ਜੀ ਖਾਲਸਾ, ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਉਹ ਵੀਡੀਓ ਦੇਖੀ ਤੇ ਇਹਨਾਂ ਦਾ ਪਹਿਲਾ ਰਿਐਕਟ ਕੀ ਹੈ। ਭਾਈ ਸਾਹਿਬ ਜੀ, ਪੰਜਾਬੀ ਲੋਕ 'ਚ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ ਹਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਲੋਕ ਚੈਨਲ ਵਾਲੇ ਸਾਰੇ ਸਮੂਹ ਪੰਜਾਬੀਆਂ ਨੂੰ ਮੈਂ ਆਦਰ ਸਤਿਕਾਰ ਸਹਿਤ ਫਿਰ ਤੋਂ ਬੁਲਾਉਣਾ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਤੁਸੀਂ ਉਹ ਵੀਡੀਓ ਕਲਿੱਪ ਦੇਖਿਆ ਹੋਣਾ ਜਿਹਦੇ ਵਿੱਚ ਇੱਕ ਪੰਜਾਬੀ ਗਾਇਕ ਇਹ ਕਹਿ ਰਿਹਾ ਕਿ ਮੈਂ ਪੰਜਾਬੀਆਂ ਦੀਆਂ ਨਸਲਾਂ ਦੇ ਅੰਦਰ ਨਸ਼ਾ ਭਰ ਦੂੰਗਾ, ਗੁੱਸੇ ਦੇ ਵਿੱਚ, ਜ਼ਹਿਰ ਦੇ ਵਿੱਚ ਇੰਟਰਵਿਊ ਦੇ ਦੌਰਾਨ ਉਹ ਕਹਿ ਰਿਹਾ, ਤੇ ਤੁਸੀਂ ਉਸ ਦੇ ਉੱਤੇ ਪਹਿਲਾਂ ਤੁਹਾਡਾ ਕੀ ਵਿਚਾਰ ਹੈ?
ਪਹਿਲਾ ਵਿਚਾਰ ਤਾਂ ਮੇਰਾ ਭਾਜੀ ਇਹ ਆ ਬਈ ਮੇਰਾ ਉਹਨੂੰ ਗਾਇਕ ਕਹਿਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਅਸੀਂ ਜਿਹੜੇ ਪੰਜਾਬੀ ਲੋਕ ਆ ਨਾ, ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਤੋਂ ਰਾਗ ਮਿਲਿਆ ਆ।
ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਇਕੱਤੀ ਰਾਗਾਂ ਦੇ ਨਾਲ ਹੋਰ ਬਹੁਤ ਰਾਗ ਆ। ਇਕੱਤੀ ਰਾਗ ਤਾਂ ਕੇਵਲ ਜਿਹੜੇ ਮੁੱਖ ਰਾਗ ਆ ਜੀ। ਜਿਹੜਾ ਬੰਦਾ ਰਾਗ ਦੀ ਸਮਝ ਰੱਖਦਾ ਨਾ, ਉਹ ਬੰਦਾ ਕਲਾਕਾਰ ਹੋ ਸਕਦਾ, ਉਹ ਗੀਤਕਾਰ ਸੰਗੀਤਕਾਰ ਹੋ ਸਕਦਾ ਆ। ਇਹ ਤਾਂ ਇੱਕ ਮੰਦਬੁੱਧੀ ਬੰਦਾ ਆ। ਮੈਂ ਉਹਦੀ ਦੇਖੀ ਆ, ਉਹ ਇੱਕ ਕਲਿੱਪ ਮੇਰੇ ਕੋਲ ਵੀ ਆਈ ਸੀ। ਉਹ ਆਪਣੇ ਆਪ ਨੂੰ ਉਹਦੇ ਵਿੱਚ ਸਿੱਖ ਕਹਿ ਰਿਹਾ ਵੀ ਮੇਰੀ ਕਮਿਊਨਿਟੀ। ਯਾਦ ਰੱਖਿਓ, ਸਿੱਖਾਂ ਵਿੱਚ ਨਸ਼ੇ ਦਾ ਸੇਵਨ ਕਰਨ ਦੀ ਬਿਲਕੁਲ ਮਨਾਹੀ ਆ। ਬੰਦਾ ਤਿੰਨਾਂ ਗੱਲਾਂ ਤੋਂ ਪਛਾਣਿਆ ਜਾਂਦਾ ਜੀ, ਦਸਤਾਰ, ਰਫ਼ਤਾਰ ਤੇ ਗੁਫਤਾਰ। ਤਿੰਨ ਗੱਲਾਂ ਹੁੰਦੀਆਂ ਉਹ ਜਿਹੜਾ ਉੱਥੇ ਪਾ ਕੇ ਬੈਠਾ ਨਾ, ਜਿਹੜੀ ਇੰਟਰਵਿਊ ਵਿੱਚ ਉਹਨੇ ਇੱਕ ਕੈਪਰੀ ਜਿਹੀ ਪਾ ਕੇ ਉਹ ਬੈਠਾ, ਉਹਦੇ ਬਹਿਣ ਦਾ ਸਟਾਈਲ ਉਹ ਦੱਸ ਰਿਹਾ।
ਜੀ।
ਤੇ ਮੈਂ ਉਹਨੂੰ ਦੱਸਣਾ ਚਾਹੁੰਦਾ ਆ, ਮੇਰਾ ਦਿਲ ਦੁਖਿਆ ਉਹਨੂੰ ਦੇਖ ਕੇ ਵੀ ਤੂੰ ਮੰਦਬੁੱਧੀ ਆ, ਉਹ ਫਰਾਖ ਦਿਲੀ ਆ ਪੰਜਾਬੀਆਂ ਦੀ ਤੇ ਤੈਨੂੰ ਉਹਨਾਂ ਨੇ ਬੜਾ ਉੱਪਰ ਚੱਕਿਆ। ਦੇਖੋ, ਵਿਕਦੀ ਦਾਰੂ ਵੀ ਆ, ਵਿਕਦਾ ਦੁੱਧ ਵੀ ਆ। ਦਾਰੂ ਠੇਕੇ ਤੇ ਲੈਣ ਜਾਣਾ ਪੈਂਦਾ, ਦੁੱਧ ਦੇਣ ਲਈ ਦੋਧੀ ਘਰੇ ਆਉਂਦਾ।
ਉਹ ਜਿਹੜੀ ਸਿੱਖਿਆ ਦੇ ਰਿਹਾ ਨਾ ਪੰਜਾਬੀਆਂ ਨੂੰ ਜਾਂ ਪੰਜਾਬੀਆਂ ਦੀ ਨਸਲ ਕੁਸ਼ੀ ਦੀ ਗੱਲ ਕਰ ਰਿਹਾ, ਉਹ ਗਲਤ ਫਹਿਮੀ ਵਿੱਚ ਆ। ਦਰਅਸਲ ਉਹ ਬਹੁਤੀਆਂ ਇੰਟਰਵਿਊਆਂ 'ਚ ਮੰਨ ਚੁੱਕਿਆ ਜੀ। ਇਹਦਾ ਨਾਂ ਹਰਦੇਸ਼ ਸਿੰਘ ਆ, ਵੈਸੇ ਸਿੱਖ ਪਰਿਵਾਰ ਨੂੰ ਸੰਬੰਧਿਤ ਆ, ਪਰ ਪਤਾ ਨਹੀਂ ਕਿਉਂ ਇਹ ਆਪਣੇ ਹੀ ਪੰਜਾਬ ਨੂੰ, ਪੰਜਾਬੀਅਤ ਨੂੰ, ਤਿੰਨ ਮਾਵਾਂ ਹੁੰਦੀਆਂ ਬੰਦੇ ਦੀਆਂ, ਇੱਕ ਮਾਂ ਜਿਹੜੀ ਜਨਮਦਾਤੀ, ਦੂਜੀ ਮਾਂ ਬੋਲੀ ਤੇ ਤੀਜੀ ਮਾਤਾ ਧਰਤ ਮਹੱਤ। ਇਹਨੇ ਦਿੱਤਾ ਕੀ ਆ? ਇਹ ਕਿਤੇ ਨਸ਼ੇ ਤੋਂ ਬਾਹਰ ਆਣ ਕੇ ਸੋਚੇ, ਫਿਰ ਇਹ ਗੱਲ ਕਰੇ ਪੰਜਾਬੀਆਂ ਦੀ ਨਸਲ ਨੂੰ ਤਬਾਹ ਕਰਨ ਦੀ।
ਇਹ ਤੁਸੀਂ ਗਾਇਕ ਦਾ ਨਾਮ ਕੀ ਬੋਲੇ ਜਿਹੜਾ ਮਸ਼ਹੂਰ ਗਾਇਕ ਤੁਸੀਂ ਕਹਿ ਰਹੇ ਸੀਗੇ?
ਇਹਦਾ ਨਾਂ ਜੀ ਹਰਦੇਸ਼ ਸਿੰਘ ਆ, ਹਰਦੇਸ਼।
ਜੀ, ਪਰ ਮਸ਼ਹੂਰ ਨਾਮ ਕੀ ਹੈ?
ਇਹਨੂੰ ਵੈਸੇ ਜਿਹੜਾ ਇਹਦਾ ਛੋਟਾ ਨਾਂ ਆ ਨਾ ਜੀ, ਉਹ ਬੜਾ ਇਹ ਪ੍ਰਚਲਿਤ ਹੋਇਆ ਆ, ਜਿਹਦੇ ਵਿੱਚ ਇਹਨੂੰ ਪੌਪ ਸਿੰਗਰ ਆ ਜੀ ਇਹ।
ਜੀ।
ਤੇ ਮੈਨੂੰ ਇਹਦਾ ਉਦਾਂ ਦਾ ਕੀ ਕਹਿੰਦੇ ਕਾਫੀ ਇਹਦਾ ਹਨੀ ਸਿੰਘ, ਹਨੀ ਸਿੰਘ ਆ ਜੀ ਸ਼ਾਇਦ ਇਹ ਕੋਈ, ਕਿਉਂਕਿ ਮੈਂ ਬਹੁਤਾ ਇਹਨੂੰ ਸੁਣਿਆ ਸੁਣਿਆ ਨਹੀਂ ਕਦੀ, ਉਹ ਕੁਦਰਤੀ ਆਈ ਤੇ ਦਿਲ ਦਿਖਾਇਆ ਇਹਨੇ।
ਜੀ
ਹਨੀ ਸਿੰਘ ਕਹਿੰਦੇ ਆ, ਪਰ ਇਹਦੇ ਬੋਲਾਂ ਤੋਂ ਮੈਨੂੰ ਹਨੀ ਨਹੀਂ ਲੱਗਾ, ਜ਼ਹਿਰ ਲੱਗਾ ਜੀ।
ਜੀ। ਪਰ ਤੁਹਾਨੂੰ ਇਹ ਜਿਹੜੇ ਇਹ ਬੋਲ ਬੋਲਦਾ ਹੈ, ਧਮਕੀ ਦੇ ਰਿਹਾ ਇੱਕ ਵੀ ਮੈਂ ਇਹਨਾਂ ਦੀਆਂ ਛੋਟੇ ਛੋਟੇ ਨਸਲਾਂ ਦੇ ਅੰਦਰ ਬੋਦਕਾ ਪੀ ਕੇ, ਚਾਰ ਬੋਤਲਾਂ ਪੀ ਕੇ ਮੈਂ ਇਹਨਾਂ ਦੀ ਨਸਲਾਂ ਦੇ ਅੰਦਰ ਕੱਲੇ ਕੱਲੇ ਬੱਚੇ ਦੇ ਅੰਦਰ ਇਹ ਨਸ਼ੇ ਦੀ ਗੱਲ ਕਰੂੰਗਾ।
ਹਰਪਾਲ ਭਾਜੀ, हसीनों से अहदे वफा चाहते हो, बड़े ना समझ हो ये क्या चाहते हो। ਇਹ ਮੱਸੇ ਰੰਗੜ ਦੇ ਵਾਰਸ ਕੀ ਸ਼ਹੀਦਾਂ ਦੇ ਵਾਰਸ ਨੂੰ ਇਹ ਧਮਕੀ ਦੇਣਗੇ? ਇਦਾਂ ਦੇ ਵੀ ਤੁਰੇ ਫਿਰਦੇ ਆ ਜੀ, ਇਹਨਾਂ ਦੀ ਪਰਵਾਹ ਕੌਣ ਕਰਦਾ ਆ? ਇਹਦੀ ਜਗ੍ਹਾ ਸੋਨੂ ਸੀਤੋ ਵਾਲੇ ਨੇ ਲੈ ਲਈ ਆ, ਉਹ ਵੀ ਬੱਚਾ ਮੰਦਬੁੱਧੀ ਆ, ਪੰਜਾਬੀਆਂ ਨੇ ਉਹਨੂੰ ਵੀ ਚੱਕ ਦਿੱਤਾ ਆ। ਇਹ ਮੰਦਬੁੱਧੀਆਂ ਨੂੰ ਪੰਜਾਬੀ ਚੱਕਣਾ ਵੀ ਜਾਣਦੇ, ਲਾਹੁਣਾ ਵੀ ਜਾਣਦੇ। ਇੱਕ ਪਿੱਛੇ ਸੀ, ਉਹਨੂੰ ਬਾਬਾ ਬੋਹੜ ਕਹਿੰਦੇ ਸੀ, ਉਹਨੂੰ ਵੀ ਤਾਂ ਪੰਜਾਬੀਆਂ ਨੇ ਲਾਇਆ ਹੀ ਆ ਭਾਜੀ। ਇਹ ਤੇ ਭੁਲੇਖੇ ਵਿੱਚ ਆ ਜੀ, ਇਹ ਸਾਡੀਆਂ ਨਸਲਾਂ ਕਿੱਥੋਂ ਤਬਾਹ ਕਰ ਦਊ? ਦੁਨੀਆ ਅੰਦਰ ਸੱਤ ਹਜ਼ਾਰ ਭਾਸ਼ਾਵਾਂ ਆ, ਜਿਨ੍ਹਾਂ ਵਿੱਚੋਂ ਪੰਜਾਬੀ ਮਾਂ ਬੋਲੀ ਦਸਵੇਂ ਨੰਬਰ ਤੇ ਆ।
ਜੀ
ਦੁਨੀਆ ਦੇ ਲਗਭਗ ਦੋ ਸੌ ਤੋਂ ਪਲੱਸ ਮੁਲਕ ਆ, ਇੱਕ ਸੌ ਪੰਤਾਲੀ ਮੁਲਕਾਂ ਵਿੱਚ ਪੰਜਾਬੀ ਵਸਦੇ ਆ।
ਜੀ।
ਕੀ ਸਾਡੀਆਂ ਨਸਲਾਂ ਨੂੰ ਇਹ ਤਬਾਹ ਕਰੂਗਾ? ਹੋ ਹੀ ਨਹੀਂ ਸਕਦਾ, ਕਦੀ ਵੀ ਨਹੀਂ ਹੋ ਸਕਦਾ। ਇਹਨੂੰ ਗਲਤਫਹਿਮੀ ਆ।
ਤੁਸੀਂ ਇਹ ਇਸ ਦੇ ਉੱਤੇ ਜਿਹੜੇ ਤੁਹਾਡੇ ਇਸ ਗੱਲਬਾਤ ਨੂੰ ਸੁਣਦੇ ਪਏ ਆ, ਤੁਸੀਂ ਗੁਰਮਤਿ ਅਨੁਸਾਰ ਜੇ ਇਹ ਤੁਹਾਡੀ ਇੰਟਰਵਿਊ ਸੁਣਦਾ ਹੋਵੇ, ਤੁਸੀਂ ਉਸ ਨੂੰ ਕੀ ਕਹੋਗੇ?
ਮੈਂ ਇਹਨੂੰ ਕਹਾਂਗਾ, ਮੇਰੇ ਵੀਰ, ਤੂੰ ਆਪਣੀਆਂ ਇੰਟਰਵਿਊਆਂ ਵਿੱਚ ਇਹ ਗੱਲ ਕਹੀ ਆ, ਮੈਨੂੰ ਜਦੋਂ ਤੂੰ ਇਹ ਗੱਲ ਕਹੀ ਨਾ, ਦੇਖੋ ਇੱਕ ਨਸ਼ੇੜੀ ਬੰਦਾ ਆਪਣੀ ਇੰਟਰਵਿਊ ਨੂੰ ਸੁਣੇ, ਉਹਨੇ ਕਿਹਾ ਮੈਂ ਮੇਰੀ ਆਪਣੀ ਕਮਿਊਨਿਟੀ, ਮੈਨੂੰ ਵਧੀਆ ਲੱਗੀ ਇਹ ਗੱਲ ਵੀ ਉਹ ਘੱਟੋ ਘੱਟ ਇਹ ਗੱਲ ਫੀਲ ਤਾਂ ਕਰਦਾ ਮੈਂ ਸਿੱਖਾਂ ਦਾ ਆ।
ਉਹ ਦੇਖੇ ਬਈ ਤੂੰ ਨਸ਼ਾ ਕਰਕੇ ਜਿਹੜੀ ਗੱਲ ਕੀਤੀ ਆ, ਉਹਦੇ ਵਿੱਚ ਤੂੰ ਕੀ ਗਲਤੀ ਕਰ ਗਿਆ। ਕੁਛ ਸਕਿੰਟਾਂ ਦੀ ਇੰਟਰਵਿਊ ਆ ਜੀ, ਉਹਦੇ ਵਿੱਚ ਉਹ ਕਹਿੰਦਾ ਪੱਚੀ ਹਜ਼ਾਰ ਲੋਕ ਤੇ ਤੀਹ ਹਜ਼ਾਰ ਉੱਥੇ ਰੌਲੀ ਪਾ ਰਹੇ ਆ, ਪੰਜ ਹਜ਼ਾਰ ਦਾ ਹੇਰ ਫੇਰ, ਪਰ ਪੰਜ ਸੌ ਮੇਰਾ ਵਿਰੋਧ ਕਰ ਰਿਹਾ ਆ। ਤਿੰਨ ਗੱਲਾਂ ਉਹਨੇ ਕੀਤੀਆਂ ਆ, ਜਿਹਨੂੰ ਇਹ ਨਹੀਂ ਪਤਾ ਵੀ ਹਾਲ 'ਚ ਜੇ ਪੱਚੀ ਹਜ਼ਾਰ ਤੇ ਤੀਹ ਹਜ਼ਾਰ ਰੌਲੀ ਕਿੱਦਾਂ ਪਾ ਸਕਦੇ ਆ ਜੀ। ਦੂਜੇ ਨੰਬਰ ਤੇ ਹਰਪਾਲ ਭਾਜੀ ਇਹ ਗੱਲ ਆ ਵੀ ਜਿਹੜੇ ਪੰਜ ਹਾਲ ਤੋਂ ਬਾਹਰ ਤੈਨੂੰ ਕਿੱਦਾਂ ਦਿਸ ਗਿਆ ਜਿਹੜੇ ਵਿਰੋਧ ਕਰ ਰਹੇ ਆ। ਦੇਖਿਓ, ਯਾਦ ਰੱਖਿਓ ਇੱਕ ਗੱਲ, ਮਸਕੀਨ ਜੀ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਜਿਹੜਾ ਇੱਕ ਬੰਦਾ ਹੋਵੇ ਨਾ, ਜੇ ਉਹ ਸੈਂਕੜੇ ਬੰਦਿਆਂ ਦਾ ਵਿਰੋਧ ਕਰ ਰਿਹਾ ਤੇ ਉਹ ਇੱਕ ਸੱਚਾ ਹੋਊਗਾ, ਸਿਆਣਿਆਂ ਦੀ ਭੀੜ ਨਹੀਂ ਹੁੰਦੀ। ਤੇ ਇਹ ਵੀ ਯਾਦ ਰੱਖਿਓ ਵੀ ਭੀੜ ਵਿੱਚ ਬਹੁਤੇ ਸਿਆਣੇ ਨਹੀਂ ਹੁੰਦੇ। ਇਸ ਕਰਕੇ ਮੈਂ ਇਹਨੂੰ ਕਹਿਣਾ ਚਾਹੂੰਗਾ, ਨਸ਼ੇ ਤੋਂ ਬਾਹਰ ਆ। ਤੈਨੂੰ ਮਹਾਰਾਜ ਨੇ ਜੇ ਕੋਈ ਆਰਟ ਦਿੱਤਾ, ਉਹਨੂੰ ਪੰਜਾਬੀ, ਪੰਜਾਬੀਅਤ ਤੇ ਪੰਜਾਬ ਦੇ ਕੰਮ ਲਿਆ। ਮੇਰੇ ਵੀਰ, ਪੈਸਾ ਅਕਲ ਨਹੀਂ ਦਿੰਦਾ। ਇੱਕ ਬੰਦਾ ਦਿਹਾੜੀਦਾਰ ਹੋ ਸਕਦਾ ਛੇ ਸੌ ਰੁਪਈਆ ਕਮਾਵੇ, ਕੱਲ ਨੂੰ ਉਹ ਸੱਤ ਸੌ ਕਮਾ ਸਕਦਾ। ਤੂੰ ਨਸ਼ੇ ਕਰ ਕਰਕੇ ਆਪਣਾ ਬੇੜਾ ਗਰਕ ਕਰ ਲਿਆ। ਤੂੰ ਇੰਟਰਵਿਊਆਂ ਵਿੱਚ ਮੰਨਿਆ, ਨਸ਼ੇ ਛੱਡ ਤੇ ਗੁਰਸਿੱਖੀ ਵਿੱਚ ਆ, ਸੱਚਮੁੱਚ ਸਿੱਖ ਬਣ, ਆਪਣੇ ਪਰਿਵਾਰ ਦੀ ਦੁਨੀਆ ਵਿੱਚ ਉਹਦੀ ਪਛਾਣ ਬਣਾ, ਬੇੜਾ ਗਰਕ ਨਾ ਕਰ, ਆਪਣੀਆਂ ਨਸਲਾਂ ਨੂੰ ਤਬਾਹ ਨਾ ਕਰ, ਸਾਡੀਆਂ ਨਹੀਂ ਹੋ ਸਕਦੀਆਂ।
ਪਰ ਜੇਕਰ ਉਹ ਕੱਲ ਨੂੰ ਮਾਫੀ ਮੰਗ ਲੈਂਦਾ, ਇਹ ਤੁਹਾਨੂੰ ਲੱਗਦਾ ਵੀ ਪਹਿਲੇ ਇੰਨਾ ਕੁਝ ਬੋਲਦੇ ਹੋ, ਇੰਨਾ ਕੁਝ ਕਰ ਦੋ ਤੇ ਬਾਅਦ ਵਿੱਚ ਦਸ ਸਾਲ ਬਾਅਦ ਜਾ ਕੇ ਤੁਸੀਂ ਦੋ ਸ਼ਬਦ ਕਹਿ ਦੋ, ਮੈਂ ਜੀ ਆਪਣੇ ਕਿੱਤੇ ਤੇ ਪਛਤਾਵਾ, ਮੈਂ ਗਲਤੀ ਮੰਨਦਾ?
ਦੇਖੋ ਭਾਜੀ, ਇਹਦੇ ਵਿੱਚ ਇਦਾਂ ਹੈਗੀ ਆ ਵੀ ਜੇ ਤਾਂ ਦੋ ਤਰ੍ਹਾਂ ਦੀ ਗਲਤੀ ਇੱਕ ਹੁੰਦੀ ਆ, ਇੱਕ ਤਾਂ ਆਪਣੀ ਕਮਿਊਨਿਟੀ ਤੋਂ ਮੰਗਣੀ ਆ। ਕਮਿਊਨਿਟੀ ਤੋਂ ਜਦੋਂ ਆਪਾਂ ਗਲਤੀ ਮੰਨਦੇ ਆ ਨਾ, ਉਹ ਕਮਿਊਨਿਟੀ ਜਿਹੜੀ ਆ ਉਹ ਬਖਸ਼ੇ ਨਾ ਬਖਸ਼ੇ ਹੋ ਸਕਦਾ। ਦੂਜੀ ਹੁੰਦੀ ਆ ਸਾਡਾ ਜਿਹੜੀ ਗੱਲ ਆ ਅਕਾਲ ਤਖਤ ਸਾਹਿਬ ਸਰਮੌਰ ਸੰਸਥਾ, ਉੱਥੇ ਆਣ ਕੇ ਜੇ ਅਸੀਂ ਆਪਣੀ ਖਿਮਾ ਜਾਚਨਾ ਕਰਦੇ, ਪੰਥ ਜੇ ਉਹਨੂੰ ਬਖਸ਼ ਦੇਵੇ, ਤੇ ਫਿਰ ਇੱਥੇ ਦੇਖੋ ਵੱਡੇ ਵੱਡੇ ਬਖਸ਼ੇ ਗਏ ਆ ਜੀ, ਉਹ ਬਖਸ਼ ਹੋ ਸਕਦਾ ਆ, ਕੋਈ ਇਦਾਂ ਦੀ ਗੱਲ ਨਹੀਂ। ਪਰ ਜੇ ਉਹ ਸੱਚੇ ਮਨੋਂ ਆਪਣੀ ਗੱਲ ਦੀ ਦਰੁਸਤੀ ਕਰਦਾ ਆ, ਜੇ ਕੇਵਲ ਸ਼ਬਦਾਂ ਵਿੱਚ, ਕਿਉਂਕਿ ਜਿਹੜਾ ਸ਼ਬਦਾਂ ਵਿੱਚ ਮਾਫੀ ਮੰਗੇ ਨਾ, ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਫਿਰ ਨਹੀਂ, ਕਿਉਂਕਿ ਨਜ਼ਰ ਮੇ ਰਹਿਣਾ ਹੈ ਖੁਸ਼ ਨਸੀਬੀ, ਨਜ਼ਰ ਸੇ ਗਿਰਨਾ ਹੈ ਬੇਹਯਾਈ। ਇਹ ਨਜ਼ਰਾਂ ਚੋਂ ਗਿਰ ਚੁੱਕਿਆ ਵੈਸੇ ਤਾਂ ਬੰਦਾ, ਨਜ਼ਰਾਂ ਚ ਆ ਸਕਦਾ ਜੀ ਜੇ ਇਹ ਦਿਲੋਂ ਮਾਫੀ ਮੰਗ ਲਵੇ, ਪੰਜਾਬੀ ਇਹਨੂੰ ਫਿਰ ਪਿਆਰ ਕਰ ਸਕਦੇ ਆ।
ਨਹੀਂ, ਪਰ ਮੇਰਾ ਸਵਾਲ ਇਹ ਹੈ ਵੀ ਜਦੋਂ ਪਹਿਲੇ ਦਸ ਪੰਦਰਾਂ ਸਾਲ ਤੁਸੀਂ ਨਸਲਕੁਸ਼ੀ ਦੀਆਂ ਗੱਲਾਂ ਕਰੋ, ਬੱਚਿਆਂ ਨੂੰ ਨਸ਼ਿਆਂ ਵੱਲ ਪ੍ਰੇਰਿਤ ਕਰੋ, ਵਲਗਰ ਗੀਤ ਗਾਓ ਤੁਸੀਂ, ਹਨਾ, ਉਦੋਂ ਤੁਹਾਡਾ ਭਾਈਚਾਰਾ ਤੁਹਾਨੂੰ ਰੋਕਦਾ ਹੋਵੇ, ਤੁਸੀਂ ਉਦੋਂ ਰੁਕੋ ਨਾ, ਤੇ ਹੁਣ ਤੁਹਾਨੂੰ ਲੱਗਿਆ ਵੀ ਸ਼ਾਇਦ ਮੈਂ ਦੁਬਾਰੇ ਸੈੱਟ ਹੋ ਸਕਦਾ, ਮੈਂ ਦੁਬਾਰੇ ਆਪਣੇ ਉਸ ਕਰੀਅਰ ਨੂੰ ਸਟੈਂਡ ਕਰ ਸਕਦਾ, ਤੇ ਦੋ ਸ਼ਬਦ ਉਹ ਜਾ ਕੇ ਕਿਸੇ ਜਗ੍ਹਾ ਸੋਸ਼ਲ ਮੀਡੀਆ ਤੇ ਮਾਫੀ ਮੰਗ ਲਵੇ, ਤੇ ਤੁਹਾਨੂੰ ਲੱਗਦਾ ਵੀ ਉਹ ਇਹਨਾਂ ਗੱਲਾਂ ਨੂੰ ਮਾਫ ਕੀਤਾ ਜਾ ਸਕਦਾ ਜਿਹੜੇ ਕਿ ਇਹ ਗੁਨਾਹ ਨੇ?
ਹਾਂਜੀ ਤੁਹਾਡਾ ਸਵਾਲ ਹੁਣ ਮੇਰੇ ਜ਼ਿਹਨ ਵਿੱਚ ਸਮਝ ਵਿੱਚ ਆਇਆ, ਮੇਰੀ ਪਕੜ ਵਿੱਚ ਆਇਆ। ਨਹੀਂ ਭਾਜੀ, ਹੁਣ ਨਹੀਂ ਹੋ ਸਕਦਾ, ਕਿਉਂਕਿ ਜਦੋਂ ਸਮਾਂ ਲੰਘ ਜਾਵੇ ਨਾ, ਦਰਅਸਲ ਏਦਾਂ ਹੁੰਦਾ ਬਈ ਸਿਆਣੇ ਕਹਿੰਦੇ ਤਲਵਾਰ ਦੇ ਜਿਹੜੇ ਫੱਟ ਆ ਉਹ ਮਿਟ ਜਾਂਦੇ ਆ, ਜ਼ੁਬਾਨ ਦੇ ਫੱਟ ਨਹੀਂ ਮਿਟਦੇ। ਜਦੋਂ ਇਹਨੇ ਸਾਡੀਆਂ ਨਸਲਾਂ ਨੂੰ ਤਬਾਹੀ ਕਰਨ ਦੀ ਗੱਲ ਕੀਤੀ ਨਾ, ਇਹਨਾਂ ਤੋਂ ਆਪਾਂ ਵਫਾ ਦੀ ਆਸ ਕਰੀਏ ਤੇ ਉਹ ਮੇਰਾ ਖਿਆਲ ਆਪਣੀ ਬੇਵਕੂਫੀ ਹੋਊਗੀ। ਔਰ ਇਹਨੇ ਪੰਜਾਬੀ ਕਲਚਰ ਨੂੰ, ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਜ਼ੁਬਾਨ ਨੂੰ, ਆਪਣੇ ਵਿਰਸੇ ਨੂੰ, ਵਿਰਾਸਤ ਨੂੰ ਦਿੱਤਾ ਕੀ ਆ, ਸੋਚਣਾ ਇਹ ਪਵੇਗਾ। ਇਹਨੇ ਅਜੇ ਤੱਕ ਮੇਰੇ ਹਿਸਾਬ ਨਾਲ ਕੁਛ ਨਹੀਂ ਦਿੱਤਾ, ਕਿਉਂਕਿ ਸੰਗੀਤ ਨਾਲੋਂ ਤੋੜਿਆ ਗਿਆ ਆ, ਜੋੜਿਆ ਨਹੀਂ ਗਿਆ। ਜਿਹੜਾ ਰਾਗ ਸੀ ਉਹਦੇ ਨਾਲੋਂ ਤੋੜਿਆ ਗਿਆ।
ਤਾਂ ਲੱਗਦਾ ਵੀ ਇਸ ਜਿਹੜੀ ਇਹ ਗੱਲਬਾਤ ਜਿਹੜੀ ਉਹ ਵਾਇਰਲ ਹੋ ਰਹੀ ਇੱਕ ਛੋਟਾ ਜਿਹਾ ਕਲਿੱਪ, ਇਸ ਤੋਂ ਬਾਅਦ ਪੰਜਾਬੀ ਜ਼ਰੂਰ ਸਿੱਖ ਸੋਚਣਗੇ, ਸੋਚਣ ਲਈ ਮਜਬੂਰ ਹੋਣਗੇ।
ਜੀ ਬਿਲਕੁਲ ਭਾਜੀ, ਮੈਂ ਗਲਤ ਬੋਲ ਸਕਦਾ, ਮੈਂ ਜਿਹੜੀ ਗੱਲ ਕਹਿ ਰਿਹਾ ਗਲਤ ਹੋ ਸਕਦੀ, ਪਰ ਕੋਈ ਵੀ ਪੰਜਾਬ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਜਦੋਂ ਉਹ ਕਲਿੱਪ ਸੁਣੂਗਾ, ਇਹਦੇ ਤਨ ਤੇ ਪਾਏ ਕੱਪੜੇ ਦੇਖੂਗਾ, ਇਹਦੇ ਬਹਿਣ ਦਾ ਸਟਾਈਲ ਦੇਖੂਗਾ, ਇਹਦੇ ਗੱਲ ਕਰਨ ਦਾ ਅੰਦਾਜ਼ ਦੇਖੂਗਾ, ਤੇ ਜਿਹੜੇ ਇਹਨਾਂ ਨੂੰ ਪਿਆਰ ਮਾੜਾ ਮੋਟਾ ਵੀ ਕਰਦੇ ਹੋਣਗੇ ਉਹ ਵੀ ਇਹਨੂੰ ਆਪਣੀਆਂ ਨਜ਼ਰਾਂ ਚੋਂ ਗਿਰਾ ਦੇਣਗੇ। ਇਹ ਮੈਂ ਦਾਅਵੇ ਨਾਲ ਗੱਲ ਕਹਿਣਾ, ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ।
ਤੁਹਾਨੂੰ ਲੱਗਦਾ ਵੀ ਜਿਵੇਂ ਆਮ ਕਰਕੇ ਕਿਹਾ ਜਾਂਦਾ ਕਿ ਉੱਨੀ ਸੌ ਬਾਨਵੇਂ ਬਾਨਵੇਂ ਤੋਂ ਬਾਅਦ ਪੰਜਾਬੀਆਂ ਦੀ ਨਸਲਕੁਸ਼ੀ ਦੇ ਵਾਸਤੇ ਇਹ ਕਲਾਕਾਰਾਂ ਨੂੰ ਵੀ ਵਰਤਿਆ ਗਿਆ ਸੀਗਾ, ਜਿਹੜੇ ਕਿ ਆਮ ਗੱਲਾਂ ਬਾਤਾਂ ਵਿੱਚ ਇੱਕ ਪਿੰਕੀ ਕੈਟ ਵੱਲੋਂ ਇੰਟਰਵਿਊ ਦੇ ਦੌਰਾਨ ਕਿਹਾ ਸੀ ਕਿ ਇਹ ਇੱਕ ਤਰ੍ਹਾਂ ਦੀ ਨਸਲਕੁਸ਼ੀ ਦਾ ਇਹ ਵੀ ਇੱਕ ਤਰੀਕਾ ਅਪਣਾਇਆ ਗਿਆ ਸੀ।
ਦੇਖੋ ਭਾਜੀ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਕੇਪੀਐਸ ਗਿੱਲ ਹੋਣਾ ਨੇ ਬੇਅੰਤ ਬੁੱਚੜ ਨਾਲ ਮਿਲ ਕੇ, ਕੇਪੀਐਸ ਗਿੱਲ ਨੇ ਬੇਅੰਤੇ ਬੁੱਚੜ ਨਾਲ ਮਿਲ ਕੇ ਪਲਾਨ ਕਰਕੇ ਕੰਮ ਕੀਤਾ ਸੀ। ਇਹਦੇ ਬਾਬਤ ਜੱਸੀ ਭਾਜੀ ਹੋਰੀ, ਜਸਵੀਰ ਜੱਸੀ ਜੀ, ਉਹਨਾਂ ਨੇ ਪਿੱਛੇ, ਜੱਸੀ ਦਾ ਮੈਂ ਦਿਲੋਂ ਕਦਰਦਾਨ ਆ, ਜਿਹੜੀਆਂ ਗੱਲਾਂ ਸਾਨੂੰ ਕਰਨੀਆਂ ਚਾਹੀਦੀਆਂ ਉਹ ਜੱਸੀ ਭਾਜੀ ਨੇ ਕੀਤੀਆਂ। ਜੱਸੀ ਭਾਜੀ ਨੇ ਅਸਤੀਫਾ ਦੇ ਦਿੱਤਾ ਸੀ ਜੀ ਉਹਨਾਂ ਦਿਨਾਂ ਵਿੱਚ, ਜਦੋਂ ਉਹਨੇ ਦੇਖਿਆ ਸੀ ਨਾ ਇਹਨਾਂ ਦਾ, ਬਿਲਕੁਲ ਇਹ ਸੱਚ ਹੋਇਆ ਜੀ। ਉਹਨਾਂ ਦਿਨਾਂ ਵਿੱਚ ਅਖੌਤੀ ਬਾਬਾ ਬੋਹੜ ਵੀ ਜਿਹੜਾ ਆਪਣੇ ਆਪ ਨੂੰ ਕਹਿੰਦਾ, ਜਿਹਨੇ ਬਹੁਤਿਆਂ ਨੂੰ ਸੁਲਫੇ ਸੂਟੇ ਤੇ ਲਾਇਆ, ਉਹ ਬੰਦਾ ਵੀ ਉਹਨਾਂ ਦਿਨਾਂ ਦੀ ਪੈਦਾਇਸ਼ ਸੀ ਜੀ। ਬਹੁਤ ਇਦਾਂ ਦੇ ਉਦੋਂ ਪੈਦਾ ਕੀਤੇ ਗਏ ਜੀ।
ਤੁਹਾਡਾ ਮਤਲਬ ਕਿਹੜੇ ਗਾਇਕ ਨਾਲ ਹੈ
ਨਹੀਂ ਚਲੋ ਉਹ ਸਾਰੇ ਜਾਣਦੇ ਆ ਪੰਜਾਬੀ ਜੀ, ਆਪਾਂ ਕਿਸੇ ਦਾ ਸਿੱਧਾ ਨਾਂ ਕਰ ਲਈ ਲੈਣਾ, ਪੰਜਾਬੀ ਸਮਝਦੇ। ਇਹ ਬੱਤੀਆਂ ਬੁੱਤੀਆਂ ਵਾਲੇ ਵੀ ਤੁਰੇ ਫਿਰਦੇ ਆ ਜੀ ਇੱਥੇ, ਜਿਹੜੇ ਖੂੰਜੇ ਲਾ ਦਿੱਤੇ ਗਏ ਆ
ਜੀ? ਤੁਸੀਂ ਗੱਲ ਕਰ ਰਹੇ ਸੀਗੇ ਜਿਹੜੀ ਉੱਨੀ ਸੌ ਬਾਨਵੇਂ ਦੀ ਤੁਸੀਂ ਗੱਲ ਕਰ ਰਹੇ ਸੀ, ਉਹਦੇ ਬਾਰੇ ਕੰਟੀਨਿਊ।
ਜੀ।
ਹਾਂਜੀ,
ਉਹ ਪਰ ਏਦਾਂ ਹੁੰਦਾ ਵੀ ਜਦੋਂ ਕਿਸੇ ਵੀ ਕੌਮ ਨੂੰ ਖਤਮ ਕਰਨਾ ਨਾ, ਅੱਜ ਤੱਕ ਰਾਜਨੀਤੀ ਲੋਕਾਂ ਨੇ, ਰਾਜਨੀਤਿਕਾਂ ਨੇ, ਪੋਲੀਟੀਕਲਾਂ ਨੇ ਇਹ ਅਪਣਾਇਆ ਵੀ ਉਹਨਾਂ ਦੀ ਭਾਸ਼ਾ ਨੂੰ, ਉਹਨਾਂ ਦੇ ਕਲਚਰ ਨੂੰ ਖਤਮ ਕਰ ਦਿਓ, ਉਹਨਾਂ ਦੀ ਐਜੂਕੇਸ਼ਨ ਨੂੰ ਖਤਮ ਕਰ ਦਿਓ। ਉਹਨਾਂ ਦਾ ਜਦੋਂ ਇਤਿਹਾਸ ਖਤਮ ਹੋ ਜਾਵੇ, ਉਹਨਾਂ ਦਾ ਕਲਚਰ ਖਤਮ ਹੋ ਜਾਵੇ, ਉਹਨਾਂ ਦਾ ਵਿਰਸਾ ਵਿਰਾਸਤ ਉਹਨਾਂ ਤੋਂ ਖੋਹ ਲਿਆ ਜਾਵੇ, ਤੇ ਉਹ ਕੌਮਾਂ ਦੁਨੀਆ ਦੇ ਵਿੱਚ ਨਹੀਂ ਬਸ ਸਕਦੀਆਂ ਬਹੁਤਾ ਚਿਰ। ਪਰ ਇਹ ਅਣਭੋਲ, ਇਹ ਅਣਜਾਣ, ਇਹ ਨਹੀਂ ਜਾਣਦੇ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਜਿਹੜਾ ਪੰਥ ਆ ਨਾ, ਇਹ ਹਰਪਾਲ ਭਾਜੀ ਇਹਨਾਂ ਦੇ ਮਾਰਨ ਦਾ ਨਹੀਂ, ਮੈਂ ਦੱਸ ਚੁੱਕਾ ਵੀ ਦੁਨੀਆ ਦੇ ਦੋ ਸੌ ਤੋਂ ਉੱਪਰ ਮੁਲਕ ਆ, ਜਿਨ੍ਹਾਂ ਵਿੱਚੋਂ ਲਗਭਗ ਇੱਕ ਸੌ ਚਾਲੀ ਪੰਤਾਲੀ ਮੁਲਕਾਂ ਵਿੱਚ ਸਿੱਖ ਵੱਸਦੇ ਆ। ਸੱਤ ਹਜ਼ਾਰ ਭਾਸ਼ਾਵਾਂ ਚੋਂ ਦਸਵੇਂ ਨੰਬਰ ਤੇ ਪੰਜਾਬੀ ਮਾਂ ਬੋਲੀ ਆ ਜੀ, ਮਾਣ ਵਾਲੀ ਗੱਲ ਆ। ਜਾਣੀ ਕਿ ਇਹ
ਧੰਨਵਾਦ ਤੁਹਾਡਾ ਜੀ, ਤੁਸੀਂ ਪੰਜਾਬੀ ਲੋਕ ਲਈ ਸਮਾਂ, ਚੈਨਲ ਲਈ ਸਮਾਂ ਕੱਢਿਆ, ਧੰਨਵਾਦ ਤੁਹਾਡਾ।
ਮੈਨੂੰ ਬਹੁਤ ਵਧੀਆ ਲੱਗਾ ਜੀ। ਮੈਂ ਆਪਣੇ ਪੰਜਾਬੀ ਲੋਕ ਚੈਨਲ ਨੂੰ ਜਿੰਨੇ ਵੀ ਸੁਣਨ ਵਾਲੇ ਦਰਸ਼ਕ ਉਹਨਾਂ ਨੂੰ ਤੇ ਵੀਰ ਹਰਪਾਲ ਸਿੰਘ ਜੀ, ਆਪ ਜੀ ਤੇ ਆਪ ਜੀ ਦੀ ਸਮੂਹ ਟੀਮ ਨੂੰ ਅਰਬ ਸਤਿਕਾਰ ਸਹਿਤ ਭੁੱਲ ਚੁੱਕ ਦੀ ਖਿਮਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।